ਪਾਰਟੀ ਸ਼ਾਮਲ ਹੋਏ, ਕਿਵੇਂ ਦਾ ਮਹਿਸੂਸ ਹੋ ਰਿਹਾ?
ਸਭ ਤੋਂ ਪਹਿਲਾਂ ਤਾਂ ਮੈਂ ਸਾਰੀ ਨਗਰ ਦੀ ਪਬਲਿਕ ਨੂੰ ਮੈਂ ਗੁਰਪੁਰਬ ਦੀਆਂ ਮੈਂ ਵਧਾਈ ਦਿੰਦਾ। ਤੇ ਜਿਹੜੀ ਤੁਸੀਂ ਮਾਲਾ ਸਾਹਿਬ ਗੱਲ ਪੁੱਛਣ ਡਏ, ਮੈਂ ਆਮ ਆਦਮੀ ਪਾਰਟੀ ਚੋਂ 7 ਤੋਂ 8 ਸਾਲ ਕੰਮ ਕੀਤਾ ਵਾ। ਮੈਂ 2017 ਦੀ ਇਲੈਕਸ਼ਨ ਦੇ ਵਿੱਚ ਜਦੋਂ ਗੁਰਪ੍ਰਤਾਪ ਖੁਸ਼ਹਾਲਪੁਰ ਨੇ ਇਲੈਕਸ਼ਨ ਲੜੀ, ਉਦੋਂ ਅਸੀਂ ਚੱਟਾਨ ਵਾਂਗ ਖੜੇ ਹਾਂ ਤੇ ਅਸੀਂ ਸ਼ਾਹਪੁਰ ਜਾਜਨ ਵਿੱਚ ਬੂਟਾ ਅਸੀਂ ਲਾਇਆ ਸੀ ਤੇ ਮੈਂ ਆਮ ਆਦਮੀ ਪਾਰਟੀ ਦਾ ਬੂਥ ਲਾਇਆ ਸੀ, ਜਿੱਥੋਂ ਉਦੋਂ ਕੀ ਗੁਰਦੀਪ ਸਿੰਘ ਰੰਧਾਵੇ ਨੇ ਕਾਂਗਰਸ ਦਾ ਬੂਥ ਲਾਇਆ ਸੀ, ਸੁਖਜਿੰਦਰ ਸਿੰਘ ਰੰਧਾਵਾ ਜੀ ਦਾ ਬਸਤਾ ਫੜਿਆ ਸੀ। ਮੇਰੇ ਨਾਲ ਬੈਠੇ ਸੀ, ਜਦੋਂ 12 ਦਾ ਟਾਈਮ ਹੋਇਆ ਤਾਂ ਮੈਨੂੰ ਕਹਿੰਦੇ ਗੁਰਦੀਪ ਸਿੰਘ ਰੰਧਾਵਾ ਸਾਹਿਬ ਆਂਹਦੇ ਵੀ ਤੁਹਾਡੀ ਪਾਰਟੀ ਬਣ ਜਾਣੀ, ਤੁਹਾਡੀ ਸਰਕਾਰ ਬਣ ਜਾਣੀ, ਸਾਡਾ ਖਿਆਲ ਰੱਖਿਓ। ਤੇ ਹੁਣ ਉਹ ਅੱਜ ਚਲੋ ਪਾਰਟੀ ਨੇ ਉਹਨਾਂ ਨੂੰ ਪਹਿਲਾਂ ਵੀ ਟਿਕਟ ਦਿੱਤੀ ਆ, 22 ਚ ਵੀ ਵੇਖ ਲਿਆ, 24 ਚ ਵੀ ਉਹਨਾਂ ਨੂੰ ਵੇਖ ਲਿਆ ਤੇ ਵੇਖ ਲੋਕਾਂ ਨੇ ਹੁਣ ਵੀ ਲੈਣਾ ਵਾ। ਸਮਾਂ ਥੋੜਾ ਰਹਿ ਗਿਆ, 20 ਤਰੀਕ ਨੂੰ ਪਤਾ ਲੱਗ ਜਾਣਾ ਵਾ ਲੋਕਾਂ ਨੇ ਕਿੱਥੇ ਵੋਟਾਂ ਪਾਉਣੀਆਂ। ਲੋਕ ਸਿਆਣੇ ਹੋ ਗਏ ਨੇ, ਲੋਕਾਂ ਨੂੰ ਪਤਾ ਵਾ ਇਹ ਝੂਠੇ ਵਾਅਦੇ ਕੀਤੇ ਆ, ਇੱਕੋ ਹੀ ਗੱਲ ਬਿੱਲ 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 ਤੇ ਦੋ ਤਿੰਨ ਚੀਜ਼ਾਂ ਲਈ ਫਿਰਦੇ ਆ। ਜਿਹੜੇ ਇਹਨਾਂ ਨੇ ਵਾਅਦੇ ਕੀਤੇ ਸੀ ਬੀਬੀਆਂ ਨੂੰ ਆਪਾਂ 1100 ਰੁਪਈਆ ਦਵਾਂਗੇ, ਉਹ ਹਜੇ ਤੱਕ ਦੇਣ ਡਏ। ਉਹਨਾਂ ਨੇ ਇੱਕ ਸਿਰਫ ਸਾਲ ਪਹਿਲਾਂ ਦੇਣੀਆਂ ਵਾ ਤਾਂ ਕਿ ਵੋਟਾਂ ਪੈਣ, ਪਰ ਲੋਕਾਂ ਨੂੰ ਵੋਟਾਂ ਨਹੀਂ ਪੈਣੀਆਂ। ਐਰਕਾਂ ਪਬਲਿਕ ਸਿਆਣੀ ਹੋ ਗਈ ਆ, ਲੋਕ ਸਿਆਣੇ ਨੇ, ਲੋਕ ਪੜ੍ਹੇ ਲਿਖੇ ਨੇ, ਲੋਕਾਂ ਨੂੰ ਸਾਰਾ ਪਤਾ ਵਾ। ਇਹ ਸਟੇਜਾਂ ਤੇ ਚੜ੍ਹ ਕੇ ਜੋ ਮਰਜ਼ੀ ਕਹੀ ਜਾਣਾ, ਗੱਲਾਂ ਕਰੀ ਜਾਂਦੇ ਨੇ, ਇੱਕੋ ਗੱਲ ਪਰਿਵਾਰਵਾਰ ਪਰਿਵਾਰਵਾਰ ਇੱਕੋ ਹੀ ਗੱਲ ਕਰੀ ਜਾਂਦੇ, ਉਹਨਾਂ ਨੂੰ ਪਤਾ ਹੀ ਨਹੀਂ ਇਹ ਚੀਜ਼ਾਂ ਕੀ ਨੇ। ਗੱਲ ਰੌਲਾ ਪਾ ਗਿਆ ਜੇ ਇੱਕ ਨੇ ਕੀਤੀ, ਮਗਰ ਭੇਡਾਂ ਵਾਂਗੂ ਸਾਰੇ ਕਹੀ ਜਾਂਦੇ, ਸਾਰੇ ਕਹੀ ਜਾਂਦੇ।
ਕਾਰਨ ਕੀ ਬਣਿਆ ਪਾਰਟੀ ਛੱਡਣ ਦਾ ਤੇ ਕਾਂਗਰਸ ਕਿਉਂ ਜੁਆਇਨ ਕੀਤੀ ਹੈ?
ਵੇਖੋ, ਕਾਰਨ ਮੈਂ ਤੁਹਾਨੂੰ ਇਹ ਦੱਸਣਾ ਜੀ, ਵੇਖੋ ਜਦੋਂ ਲੰਮਾ ਸਮਾਂ ਪਾਰਟੀ 'ਚ ਮਿਹਨਤ ਕੀਤੀ ਹੋਵੇ, ਛੱਡਣਾ ਤੇ ਬੜਾ ਔਖਾ ਹੁੰਦਾ। ਕੁਝ ਕਮੀਆਂ ਹੁੰਦੀਆਂ ਨੇ, ਜਦੋਂ ਗੰਦੀ ਰਾਜਨੀਤੀ ਹੋਈ ਨਾ ਪਾਰਟੀ ਦੇ ਵਿੱਚੋਂ ਆਪਣੇ ਬੰਦੇ ਸੁੱਟਣ ਡੈ ਪਏ ਵੀ ਇਹ ਗਾਂਹ ਨਾ ਵਾਜੇ, ਗਾਂਹ ਨਾ ਵਾਜੇ। ਮੈਂ ਵੇਖੋ ਜੀ, ਮੈਂ ਕੋਈ ਲਾਲਚ ਨਹੀਂ ਕਿ ਅਹੁਦੇਦਾਰ ਦਾ। ਮੈਨੂੰ ਪਾਰਟੀ ਕਹਿੰਦੀ ਤੈਨੂੰ ਬਲਾਕ ਸੰਮਤੀ ਚੇਅਰਮੈਨ ਹੀ ਲੜਾਵਾਂਗੇ। ਮੈਂ ਕਿਹਾ ਠੀਕ ਹੈ ਜੀ। ਮੈਂ ਕਿਹਾ ਤੁਸੀਂ ਮੈਨੂੰ ਬੜੇ ਚਿਰ ਦੇ ਕਹਿੰਦੇ ਆਉਂਦੇ ਜੇ, ਮੈਨੂੰ ਤੁਸੀਂ ਯੂਥ ਵਿੰਗ ਦਾ ਲਾਤਾ ਜ਼ਿਲ੍ਹੇ ਦਾ, ਪਹਿਲਾਂ ਮੈਨੂੰ ਬਲਾਕ ਪ੍ਰਭਾਰੀ ਤੋਂ ਬਟਾਲੇ ਦਾ ਲਾਇਆ ਸੀ ਤੇ ਫਿਰ ਮੈਨੂੰ ਫਤਿਹਗੜ੍ਹ ਚੂੜੀਆਂ ਲਾਤਾ। ਚਲੋ ਪਾਰਟੀ ਜਿਵੇਂ ਜਿਵੇਂ ਕਹਿੰਦੀ ਉਵੇਂ ਉਵੇਂ ਆਪਾਂ ਪਾਰਟੀ ਦੀ ਮਿਹਨਤ ਕਰਦੇ ਗਏ। ਪਰ ਜਦੋਂ ਪਾਰਟੀ ਦੇ ਵਿੱਚ ਇਹੋ ਜਿਹੀ ਗੰਦੀ ਰਾਜਨੀਤੀਆਂ ਹੋ ਜਾਣ ਨਾ, ਠੇਡਾ ਲਾਉਣ, ਇੱਕ ਦੂਜੇ ਨੂੰ ਠਿੱਬੀਆਂ ਲਾਉਂਦੇ ਫਿਰਦੇ ਨੇ ਵੀ ਸਾਡੇ ਰਾਹਾਂ ਦੇ ਰੋੜੇ ਅਸੀਂ ਚੁੱਕ ਲਈਏ। ਗੁਰਦੀਪ ਸਿੰਘ ਰੰਧਾਵੇ ਦੀ ਮੈਂ ਗੱਲ ਕਰਦਾ, ਮੇਰੇ ਘਰ ਦੀ ਮੀਟਿੰਗ ਰੱਖੀ ਹਾਈ ਕਮਾਂਡ ਨੇ ਅੱਜ ਤੋਂ 3 ਦਿਨ ਪਹਿਲਾਂ। ਮੈਂ 5:30 ਦਾ ਟਾਈਮ ਇੱਥੇ ਆ ਤੇ ਉਹਨਾਂ ਨੇ ਕਿਹਾ ਜੀ ਤੇਰੇ ਐਮਐਲਏ ਸਰਦਾਰ ਅਮਨ ਸਿੰਘ ਸ਼ੈਰੀ ਕਲਸੀ ਆਊਗਾ। ਮੈਂ ਕਿਹਾ ਠੀਕ ਆ ਜੀ। ਮੈਂ ਤਿਆਰੀ ਕਰ ਲਈ ਪੂਰੀ। ਜਦੋਂ ਸਮਾਂ 8 ਦਾ ਵੱਜਾ, ਅਸੀਂ ਪਿੰਡ 'ਚ ਲੱਗੇ ਬੰਦੇ ਕਹਿਣ, ਇਹ ਜਿਹੜਾ ਆਪਣਾ ਸਰਪੰਚ ਬਣਿਆ ਜਤਿੰਦਰ ਸਿੰਘ ਮਾਨ, ਇਹ ਮੈਨੂੰ ਬਹਾ ਕੇ ਆਪਣੇ ਇੱਥੇ ਕਮਰੇ 'ਚ ਆਪ ਬਾਹਰ ਜਾ ਕੇ ਫੋਨ ਤੇ ਗੱਲ ਕਰਦਾ ਰਿਹਾ, ਕਰਦਾ ਰਿਹਾ, ਕਰ ਕੁਰ ਕੇ ਤੇ ਮੈਂ ਅੰਦਰ ਬੈਠਾ ਰਿਹਾ ਘੰਟਾ ਇੱਕ। ਇਹਨਾਂ ਨੇ ਗੱਡੀ ਫੜੀ ਤੇ ਚੱਲ ਭੱਠੇ ਤੇ ਦਫ਼ਤਰੇ ਚੱਲ ਗਏ। ਉੱਥੇ ਜਾ ਕੇ ਮੇਰੀ ਮੀਟਿੰਗ ਕੈਂਸਲ ਕਰਾਤੀ। ਮੈਨੂੰ ਇਹ ਨਹੀਂ ਸਮਝ ਆਈ ਇਹਨਾਂ ਦੀ ਵੀ ਮੀਟਿੰਗ ਮੈਂ ਤੁਹਾਡੀ ਪਾਰਟੀ ਦੀ ਕਰਨੀ ਸੀ, ਝੰਡੇ ਮੈਂ ਤੁਹਾਡੇ ਪਾਰਟੀ ਤੇ ਲਾਏ, ਉਹ ਮੈਂ ਤਾਂ ਤੁਹਾਡੇ ਤੋਂ ਪਹਿਲਾਂ ਹੀ ਆਮ ਆਦਮੀ ਪਾਰਟੀ 'ਚ ਤੇ ਮੀਟਿੰਗ ਕਰਦਾ, ਮੈਂ ਤੁਹਾਡੇ ਹੱਕ 'ਚ ਮੀਟਿੰਗ ਕਰਨੀ ਸੀ, ਮੈਂ ਕਦੇ ਆਪਣੀ ਹੱਕ 'ਚ ਮੀਟਿੰਗ ਥੋੜਾ ਕਰਨੀ ਸੀ। ਐਮਐਲਏ ਦਾ ਉਮੀਦਵਾਰ ਤੇ ਗੁਰਦੀਪ ਸਿੰਘ ਰੰਧਾਵਾ ਖਲੋਤਾ ਸੀ, ਪਰ ਸ਼ਰਮ ਨੱਕ ਡੋਬ ਕੇ ਮਰ ਜਾਣਾ ਚਾਹੀਦਾ। ਮੇਰੀ ਮੀਟਿੰਗ ਕੈਂਸਲ ਕਰਾਉਣ ਦੇ ਤੁਸੀਂ, ਪਰ ਕਮ ਸੇ ਕਮ ਇਹ ਤਾਂ ਸੋਚੋ ਮੀਟਿੰਗ ਕਿਹੜੀ ਕਾਂਗਰਸ ਪਾਰਟੀ ਦੀ ਮੈਂ ਰੱਖੀ ਜਾਂ ਮੈਂ ਬੀਜੇਪੀ ਦੀ ਰੱਖੀ, ਰੱਖੀ ਤੇ ਮੈਂ ਆਮ ਆਦਮੀ ਪਾਰਟੀ ਦੀ। ਇਹਨਾਂ ਦੀਆਂ ਗੰਦੀਆਂ ਕਮੀਆਂ ਤੋਂ, ਰਾਜਨੀਤੀ ਗੰਦੀ ਤੋਂ ਮੈਂ ਇਹਨਾਂ ਤੋਂ ਪਿੱਛੇ ਹੋ ਗਿਆ। ਮੈਂ 2-3 ਦਿਨ ਮੈਂ ਘਰ ਬਹਿ ਗਿਆ, ਮੈਨੂੰ ਫੋਨ ਤੇ ਫੋਨ, ਕਦੇ ਮੈਨੂੰ ਕੋਈ ਫੋਨ, ਕਦੇ ਮੈਨੂੰ ਕੋਈ ਫੋਨ, ਘਰੇ ਹੀ ਆ, ਘਰੇ ਹੀ ਆ। ਜਿੱਦਣ ਦਾ ਮੈਂ ਕੱਲ ਦਾ ਅਸਤੀਫਾ ਪਾਇਆ, ਕੱਲ ਦੇ ਮੈਨੂੰ ਅਸਤੀਫੇ ਤੇ ਮੈਨੂੰ ਹੋਰ ਵੀ ਪਾਰਟੀਆਂ ਦੇ ਫੋਨ ਆਉਂਦੇ ਸੀ, ਪਰ ਜਦੋਂ ਮੇਰਾ ਮਨ ਹੀ ਪਹਿਲਾਂ ਵੀ ਸਾਡਾ ਪਰਿਵਾਰ ਹੀ ਰੰਧਾਵਾ ਪਰਿਵਾਰ ਹੀ, ਸਾਡੇ ਵੱਡੇ ਨੇ, ਸਾਡੇ ਸਤਿਕਾਰਯੋਗ ਨੇ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਸਾਹਿਬ, ਤੇ ਸਾਨੂੰ ਉਹੀ ਸਾਡੇ ਮਨ 'ਚ ਆ ਵੀ ਅਸੀਂ ਉਸੇ ਪਰਿਵਾਰ 'ਚ ਹੀ ਜਾਣਾ ਵਾ। ਸਾਨੂੰ ਮੈਂ ਫਿਰ ਫੋਨ ਕੀਤਾ ਰੰਧਾਵਾ ਸਾਹਿਬ ਨਾਲ, ਮੈਂ ਸਿੱਧੀ ਗੱਲ ਕੀਤੀ, ਰੰਧਾਵਾ ਸਾਹਿਬ ਮੈਂ ਤੁਹਾਡੀ ਪਾਰਟੀ ਜੁਆਇਨ ਕਰਨੀ ਹੈ। ਮੋਸਟ welcome ਜੀ ਆਇਆਂ ਨੂੰ, ਤੁਸੀਂ ਸਾਡਾ ਪਰਿਵਾਰ ਜੇ, ਤੁਸੀਂ ਤਾਂ ਆਪ ਹੀ ਖਿਲੂ ਖਿਲੂ ਹੋਏ ਨੇ, ਤੁਸੀਂ ਸਾਰੇ ਇਕੱਠੇ ਹੋ ਗਏ। ਵੇਖੋ ਜੀ, ਸਾਰਾ ਹੀ ਪਰਿਵਾਰ ਸਾਡਾ ਇਕੱਠਾ ਹੋ ਗਿਆ ਜੀ। ਸਾਰਿਆਂ ਤੋਂ ਪਹਿਲਾਂ ਸਾਡੇ ਸਤਨਾਮ ਸਿੰਘ ਤਾਇਆ ਜੀ ਮੇਰੇ ਨੇ ਪੱਖੋਕਿਆਂ ਤੋਂ, ਉਹ ਵੀ ਸਾਡੀ ਆਮ ਆਦਮੀ ਪਾਰਟੀ ਚੋਂ ਛੱਡ ਕੇ, ਉਹਨੂੰ ਅਕਾਲੀ ਦਲ ਨੂੰ ਛੱਡ ਕੇ ਕਾਂਗਰਸ ਪਾਰਟੀ ਜੁਆਇਨ ਕੀਤੀ ਆ। ਹੋਰ ਵੀ ਵੇਖੋ ਸਾਰੇ ਹੁਣ ਹੌਲੀ ਹੌਲੀ ਕੰਮ ਤੁਰ ਪਿਆ। ਸਾਡੇ 20 ਤਰੀਕ ਨੂੰ ਦਿਨ 7 ਹੈਗੇ ਨੇ 6। ਆਮ ਆਦਮੀ ਪਾਰਟੀ ਹੁਣ ਬੜਾ ਲੋਕਾਂ ਨੂੰ ਆ, ਬਸ ਤੁਹਾਡੇ ਚੈਨਲ ਸੰਗ ਮੇਰੀ ਗੱਲ ਜਾਣ ਦੀ ਗੱਲ ਆ, ਵੇਖੋ ਅਸੀਂ ਕਿੱਦਾਂ ਜੁੜਦੇ ਆ।
ਰਿਜ਼ਲਟ ਦਾ ਕਿਸ ਤਰ੍ਹਾਂ ਦਾ ਫਰਕ ਪਏਗਾ ਤੁਹਾਡੇ?
ਰਿਜ਼ਲਟ ਦਾ ਤੁਹਾਨੂੰ ਲੱਗ ਜੂਗਾ ਪਤਾ ਜੀ ਹੁਣ 23 ਤਰੀਕ ਨੂੰ, ਤੁਸੀਂ ਆਪ ਜਾਣੋ ਜੇ ਮੀਡੀਆ ਨੂੰ ਤੁਹਾਨੂੰ ਸਾਰਾ ਪਤਾ ਹੀ ਆ। ਬਸ ਝੰਡੀਆਂ ਨਾ ਵੇਖੋ ਇਹਨਾਂ ਦੀਆਂ ਸਰਕਾਰੀ ਖੰਭਿਆਂ ਦੀ ਲਾਤੀ ਤੇ ਕੋਠਿਆਂ ਦੇ ਲਾਤੀਆਂ ਤੇ ਪਾਥੀਆਂ ਦੇ ਲਾਤੀਆਂ ਆ, ਸਿਰਫ ਤੁਸੀਂ 23 ਨੂੰ ਰਿਜ਼ਲਟ ਵੇਖਿਓ।
ਠੀਕ ਹੈ ਜੀ।
ਠੀਕ ਹੈ।
ਤਰੀਕੇ ਦੇ ਨਾਲ ਅਸੀਂ 2017 ਵਾਲਾ ਪਿੰਡ ਇਹ ਦੁਬਾਰਾ ਜਿੱਤਾਂਗੇ। ਔਰ ਪਾਰਲੀਮੈਂਟ ਦੇ ਵਿੱਚ ਵੀ ਜਸਕਰਨ ਨੇ ਜ਼ੋਰ ਲਾ ਕੇ ਜਿਹੜੇ ਥੋੜ੍ਹੀਆਂ ਵੋਟਾਂ ਇਹਦੇ ਲੀਡ ਕਰਾਂਗੇ। ਜਿਹੜੇ ਆ ਵੇਖੋ ਬੈਠੇ ਨੇ, ਮਾਸਟਰ ਜੀ ਬੈਠੇ ਨੇ, ਜਸਕਰਨ ਬੈਠਾ, ਇਹ ਦੋ ਫਾਊਂਡਰ ਮੈਂਬਰ ਨੇ ਜਿਨ੍ਹਾਂ ਨੇ ਇਹ ਸ਼ਾਹਪੁਰ ਦੇ ਵਿੱਚ ਵੀ ਇਹ ਆਮ ਆਦਮੀ ਪਾਰਟੀ ਦੇ ਪੈਰ ਲਵਾਏ। ਉਹ ਤੋਂ ਪਹਿਲਾਂ ਤੇ ਆਮ ਆਦਮੀ ਪਾਰਟੀ 17 ਚ ਇਹ ਲੋਕ ਜਿਨ੍ਹਾਂ ਨੂੰ ਹੁਣ ਲਈ ਫਿਰਦੇ, ਇਹਦੇ ਸਾਰੇ ਕਾਂਗਰਸ ਦੇ ਵਿੱਚ ਹੁੰਦੇ ਸੀ। ਤੇ ਇਦਾਂ ਨਹੀਂ, ਹੋਰ ਵੀ ਅੱਗੇ ਵਿਕਟਾਂ ਡਿੱਗਦੀਆਂ ਰਹਿਣਗੀਆਂ 20, 19 ਤੱਕ। ਤੁਸੀਂ ਵੇਖਿਓ ਕਿ ਕਿਵੇਂ ਤੁਸੀਂ ਆਪ ਬੈਠੇ ਆ, ਨਿਕੋਸਰਾ ਵਾਲੇ ਬੈਠੇ ਨੇ। ਕੱਲ ਨਿਕੋਸਰਾ ਚ ਸਾਰਾ ਦਾ ਸਾਰਾ ਪਿੰਡ ਹੀ ਉਹ ਇੱਕ ਰਹਿ ਗਿਆ ਜਿਹਨੂੰ ਮੈਂ ਨਹੀਂ ਲੈਣਾ। ਮੈਂ ਵੇਖੋ ਏਦਾਂ ਕੋਈ ਲੀਡਰ ਨਹੀਂ ਕਹਿੰਦਾ ਹੁੰਦਾ, ਇੱਕ ਰਹਿ ਗਿਆ ਜਿਹਨੂੰ ਮੈਂ ਨਹੀਂ ਲੈਣਾ ਤੇ ਬਾਕੀ ਪਿੰਡ ਸਾਰਾ ਮੇਰੇ ਨਾਲ ਹੈ ਔਰ ਕਾਂਗਰਸ ਦੀ ਪਾਲਿਸੀ ਦੇ ਨਾਲ ਹੈ।
ਸਰ, ਚੰਡੀਗੜ੍ਹ ਕੱਲ੍ਹ ਜਿਹੜੀ ਹਰਿਆਣੇ ਨੂੰ ਕੋਰਟ ਵੱਲੋਂ ਜਗ੍ਹਾ ਦਿੱਤੀ ਜਾ ਰਹੀ ਹੈ, ਉਸ ਸੰਬੰਧ ਵਿੱਚ?
ਕਿੰਨੂੰ?
ਚੰਡੀਗੜ੍ਹ ਵਿੱਚ ਇੱਕ ਜਗ੍ਹਾ ਜਿਹੜੀ
ਹਰਿਆਣੇ ਦੀ ਜਗ੍ਹਾ।
ਵੇਖੋ, ਇਹ ਪ੍ਰਧਾਨ ਸਾਡੀ ਬਦਕਿਸਮਤੀ ਹੈ, 2022 ਦੇ ਵਿੱਚ ਮੁੱਖ ਮੰਤਰੀ ਨੇ ਆਪਣਾ ਕਲੇਮ ਪੰਜਾਬ ਚੋਂ ਛੱਡ ਦਿੱਤਾ ਔਰ 5:30 ਵਜੇ ਮੁੱਖ ਮੰਤਰੀ ਟਵੀਟ ਕਰ ਰਿਹਾ ਕਿ ਰਾਤ ਸ਼ਾਮ ਨੂੰ ਜਦੋਂ ਪਤਾ ਸਾਰੀ ਦੁਨੀਆ ਨੂੰ ਕਿ ਮੁੱਖ ਮੰਤਰੀ ਸਾਹਿਬ ਕਿਹੜੀ ਦੁਨੀਆ 'ਚ ਚਲੇ ਜਾਂਦੇ ਨੇ, ਉਹਨਾਂ ਟਵੀਟ ਕਰ ਰਹੇ ਨੇ ਕਿ ਪੰਜਾਬ ਨੂੰ ਆਪਣੀ ਅਸੈਂਬਲੀ ਬਣਾਉਣ ਲਈ ਜ਼ਮੀਨ ਦਿੱਤੀ ਜਾਏ।
ਹਰਿਆਣਾ।
ਇਹਨੂੰ ਪਤਾ ਨਹੀਂ ਮੁੱਖ ਮੰਤਰੀ ਇਸ ਪੰਜਾਬੀ ਸੂਬੇ ਦੀ ਲਹਿਰ ਦੇ ਵਿੱਚ ਪੰਜਾਬੀ ਸੂਬਾ ਬਣਾਉਣ ਵੇਲੇ ਕਿੰਨੀਆਂ ਕੁਰਬਾਨੀਆਂ ਹੋਈਆਂ, ਕਿੰਨੇ ਦਿਨ, ਕਈ ਕਈ ਮਹੀਨੇ ਜੇਲ੍ਹਾਂ ਕੱਟੀਆਂ ਗਈਆਂ, ਔਰ ਪੰਜਾਬੀ ਸੂਬਾ ਉਹਨਾਂ ਨੇ ਲਿਆ ਤੇ ਉਹ ਆਪਣਾ ਕਲੇਮ ਹੀ ਪੰਜਾਬੀ। ਤੇ ਇਹੋ ਜਿਹੇ ਮੁੱਖ ਮੰਤਰੀ ਨੂੰ ਚਾਹੀਦਾ ਹੀ ਕੀ? ਕਿ ਪੰਜਾਬ ਨੂੰ ਚਾਹੀਦਾ ਨਹੀਂ ਇਹੋ ਜਿਹਾ ਮੁੱਖ ਮੰਤਰੀ ਜਿਹਨੂੰ ਪੰਜਾਬ ਦੀਆਂ ਮੰਗਾਂ ਬਾਰੇ, ਪੰਜਾਬ ਦੇ ਗੱਲਾਂ ਬਾਰੇ, SYL ਬਾਰੇ ਜਾਂ ਕਿਸੇ ਚੀਜ਼ ਬਾਰੇ ਇਹ ਮੁੱਖ ਮੰਤਰੀ ਨੂੰ ਪਤਾ ਹੀ ਨਹੀਂ ਕਿ ਕੀ ਆ।
ਰੰਧਾਵਾ ਸਾਹਿਬ, ਹੁਣ ਤੱਕ ਕਿੰਨੇ ਕੁ ਪਿੰਡਾਂ ਚੋਂ ਕਾਂਗਰਸ ਨੂੰ ਅਕਾਲੀ ਦਲ ਦੀ ਸਪੋਰਟ ਮਿਲ ਗਈ?
ਅਕਾਲੀ ਦਲ ਤੇ ਆਪਾਂ ਜਿੱਥੇ ਜਾਂਦੇ, ਜਿਹੜੇ ਪਿੰਡ ਜਾਂਦੇ ਹਾਂ, ਅਕਾਲੀ ਦਲ ਜ਼ਿਆਦਾ ਕਾਂਗਰਸ ਜੁਆਇਨ ਕਰ ਰਿਹਾ। ਲੋਕ ਸਿਆਣੇ ਨੇ ਕਿ ਆਮ ਆਦਮੀ ਪਾਰਟੀ ਐਂਟੀ ਨੈਸ਼ਨਲ ਨੇ, ਇਹਨਾਂ ਨੇ ਆਪਣਾ ਇੱਕ ਕੋਈ ਏਜੰਡਾ, ਪਤਾ ਨਹੀਂ ਕਿਹੜਾ ਏਜੰਡਾ ਇਹਨਾਂ ਦਾ, ਉਸ ਏਜੰਡੇ ਤੇ ਚੱਲਣਾ ਚਾਹੁੰਦੇ ਆ। ਪਰ ਇੱਕ ਚੀਜ਼ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਅਕਾਲੀ ਦਲ ਪੰਜਾਬ 'ਚ ਇੱਕ ਖੇਤਰੀ ਪਾਰਟੀ ਆ, ਖੇਤਰੀ ਪਾਰਟੀ ਦਾ ਖਤਮ ਹੋਣਾ ਪੰਜਾਬ ਦੀ ਸ਼ੁਭ ਸੰਕੇਤ ਨਹੀਂ।
ਅੱਜ ਸਰ ਰੰਧਾਵਾ ਵੱਲੋਂ ਇੱਕ ਫੈਸਲਾ ਲਿਆ ਜਾ ਰਿਹਾ, 15 ਤਰੀਕ ਰੱਖੀ ਸੀ, ਉਸ ਫੈਸਲੇ ਨੂੰ ਕਿਵੇਂ ਵੇਖਦੇ?
ਉਹ ਯਾਰ ਜਿਹੜਾ ਮਰਜ਼ੀ ਲੈ ਲੈ, ਪਹਿਲੇ ਵੀ ਤਾਂ ਉਹਨੇ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਈਆਂ ਪਾਰਲੀਮੈਂਟ 'ਚ। ਜਿਹੜਾ ਬੰਦਾ ਆਪ ਕਹਿੰਦਾ ਓਏ ਮੇਰੀ ਸਪੋਰਟ ਲੈ ਲਓ, ਉਹ ਲੋਕੋ ਮੈਨੂੰ ਉਹ ਆਮ ਆਦਮੀ ਪਾਰਟੀ ਵਾਲਿਓ, ਤੇ ਜਿਹੜਾ ਆਪ ਤਰਲੇ ਲੈ ਰਿਹਾ ਉਹਦੇ ਪਿੱਛੇ ਪਤਾ ਨਹੀਂ ਕੀ ਮੋਟਿਵ ਆ।
ਰੰਧਾਵਾ ਸਾਹਿਬ, ਤਾਂ ਲੱਗਦਾ ਵੀ ਅਕਾਲੀ ਵਰਕਰ ਉਹਦਾ ਕਹਿਣਾ ਮੰਨਣਗੇ?
ਮੈਨੂੰ ਨਹੀਂ ਲੱਗਦਾ। ਤੁਹਾਡੇ ਸਾਹਮਣੇ ਕਿੰਨੇ ਅਕਾਲੀ ਤੇ ਮੇਰੇ ਨਾਲ ਜੁਆਇਨ ਕਰ ਗਏ ਨੇ।
ਸਰ, ਅੱਜ ਗੁਰਪੁਰਬ ਦੇ ਉੱਪਰ ਸ਼ਾਹਪੁਰ ਜਾਜਨ ਦੇ ਵਿੱਚ ਲੱਗਦਾ ਕਿ ਇੱਕ ਮਿਹਰ ਹੋਈ ਹੈ।
ਵੇਖੋ, ਪਹਿਲੀ ਗੱਲ ਤੇ ਗੁਰੂ ਨਾਨਕ ਸਾਹਿਬ ਦਾ ਜਦੋਂ ਨਿਕਲੇ ਆ, ਸਭ ਤੋਂ ਪਹਿਲਾਂ ਤੇ ਸਾਰੇ ਮੁਬਾਰਕਾਂ। ਔਰ ਪਹਿਲਾ ਜਿਹੜਾ ਆਮ ਆਦਮੀ ਪਾਰਟੀ ਦਾ ਉਸੇ ਪਿੰਡ ਤੋਂ ਜਿੱਥੋਂ ਦਾ ਕੈਂਡੀਡੇਟ ਹੋਵੇ, ਉਹਦੇ ਪਿੰਡ 'ਚ ਆਮ ਆਦਮੀ ਪਾਰਟੀ ਦਾ ਜ਼ਿਲ੍ਹਾ ਜਨਰਲ ਸਕੱਤਰ, ਜ਼ਿਲ੍ਹਾ ਸਕੱਤਰ ਯੂਥ ਵਿੰਗ, ਤੇ ਇਹ ਦੋ ਵਾਰੀ ਪ੍ਰਭਾਰੀ ਦੇ ਉਹਦਾ ਡੇਰਾ ਬਾਬਾ ਨਾਨਕ ਤੇ ਫਤਿਹਗੜ੍ਹ ਚੂੜੀਆਂ ਦੇ, ਤੇ ਉਹ ਕਰਦੇ ਨੇ ਜੁਆਇਨ।
ਜ਼ਿਲ੍ਹਾ ਸਕੱਤਰ ਜੋਤ ਸਿੰਘ, ਬਲਾਕ ਪ੍ਰਭਾਰੀ ਲੱਗਾ ਡੇਰਾ ਬਾਬਾ ਨਾਨਕ ਫਤਿਹਗੜ੍ਹ ਚੂੜੀਆਂ।
ਇਹਦਾ ਮਤਲਬ ਕਿ ਬਾਬਾ ਨਾਨਕ ਕਿਰਪਾ ਕਰਨਗੇ।